ਜੇ ਉਹਨਾਂ ਨੂੰ ਸ਼ੱਕ ਹੈਗਾ ਵੀ ਮੈਂ ਝੂਠਾ ਐਲੀਗੇਸ਼ਨ ਲਗਾ ਰਿਹਾ, ਉਹ ਮੇਰੇ ਨਾਲ ਤੁਹਾਡੇ ਕਿਸੇ ਟੀਵੀ ਚੈਨਲ ਤੇ ਬਹਿ ਜਾਣ, ਉਹ ਮੇਰੇ ਸਾਹਮਣੇ ਬੈਠ ਜਾਣ, ਮੈਂ ਸਾਰਿਆਂ ਦੇ ਕੱਪੜੇ ਲੀਰੋ ਲੀਰ ਕਰਕੇ ਰੱਖ ਦਿਆਂਗਾ, ਸਾਬਤ ਕਰ ਦਿਆਂਗਾ ਆਪਰੇਸ਼ਨ ਲੋਟਸ ਹੈਗਾ ਇਹ।
ਇਹ ਨੌਬਤ ਹੀ ਕਿਉਂ ਆਈ ਜੀ? ਕੋਰ ਕਮੇਟੀ ਦੇ ਵਿੱਚ ਵੀ ਇਹ ਚਰਚਾ ਹੋਈ ਸੀ, ਜਿਹੜੇ ਹੁਣ ਬਾਗੀ ਹੋ ਗਏ ਜਾਂ ਜਿਹੜੀਆਂ ਗੱਲਾਂ ਹੋ
ਦੇਖੋ, ਤੁਸੀਂ ਸਮਝਦੇ ਨਹੀਂ। ਦੇਖੋ, ਜਿਹੜੀ BJP ਹੈਗੀ, ਉਹ ਸਾਰੀਆਂ ਜਿਹੜੀਆਂ ਸਟੇਟਸ ਪਾਰਟੀਆਂ, ਰੀਜਨਲ ਪਾਰਟੀਆਂ ਹੈਗੀਆਂ, ਉਹਨਾਂ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ, ਖਤਮ ਕਰਨਾ ਚਾਹੁੰਦੀਆਂ। ਅਸੀਂ ਨਹੀਂ ਖਤਮ ਹੋਣ ਦੇਣਾ ਚਾਹੁੰਦੇ।
ਇਹ ਸਮਝਦਾ।
ਅਸੀਂ ਉਹਨਾਂ ਦੇ ਜਿਹੜਾ ਆਪਰੇਸ਼ਨ ਲੋਟਸ ਹੈ, ਉਹਦੇ 'ਚ ਅਸੀਂ ਨਿਕਲਾਂਗੇ, ਬਹੁਤ ਸੁਰਖਰੂ ਹੋ ਕੇ ਨਿਕਲਾਂਗੇ।
ਲੇਕਿਨ ਸੰਘਾ ਸਾਹਿਬ, ਜਿਹੜੇ ਲੀਡਰ ਇਕੱਠੇ ਹੋਏ ਨੇ, ਅਕਾਲੀ ਦਲ ਦੇ ਲੀਡਰ ਨੇ, ਔਰ ਕਹਿੰਦੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਹੋਣਾ ਚਾਹੀਦਾ ਹੈ।
ਇਹ ਨਾ ਥੋੜਾ ਡਾਊਨ ਕਰ ਲਓ।
ਉਹਨਾਂ ਨੂੰ ਮੈਂ ਮੈਂ।
ਹਾਰ ਦਾ ਮੂਲ ਕਾਰਨ ਕਹਿੰਦੇ ਉਹੀ ਨੇ 2000।
ਦੇਖੋ, ਸਹੀ ਮਾਇਨੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪਾਰਲੀਮੈਂਟ ਦੇ ਇਲੈਕਸ਼ਨ ਤੋਂ ਬਾਅਦ ਅਸੀਂ ਸਾਰੀਆਂ ਹੀ ਆਪਣੀਆਂ ਜਿੰਨੀਆਂ ਵੀ ਕਮੇਟੀਆਂ ਹੈ, ਚਾਹੇ ਕੋਰ ਕਮੇਟੀ ਆ ਜਾਂ ਜ਼ਿਲ੍ਹਾ ਜਥੇਬੰਦੀ ਆ, ਮੈਂਬਰ ਆਪਣੇ ਜਿਹੜੇ ਹਲਕੇ ਦੇ ਇੰਚਾਰਜ ਆ, ਅੱਜ ਵਰਕਿੰਗ ਕਮੇਟੀ ਆ, ਉਹਦੇ ਵਿੱਚ ਇਹ ਵੱਖ-ਵੱਖ ਮੈਂਬਰਾਂ ਦੀਆਂ ਮੀਟਿੰਗਾਂ ਜਿਹੜੀਆਂ ਹੋ ਰਹੀਆਂ, ਉਹਦੇ ਵਿੱਚ ਇੱਕੋ ਹੀ ਗੱਲ ਹੈ ਕਿ ਮੰਥਨ ਕਰ ਰਹੇ ਆ ਕਿ ਪਾਰਟੀ ਜਿਹੜੀ ਪਿੱਛੇ ਇਲੈਕਸ਼ਨ ਹੋਈ ਆ, ਉਹਦੇ ਵਿੱਚ ਜਿਹੜੇ ਰਿਜ਼ਲਟ ਆਏ ਆ, ਉਹਦੇ ਵਾਸਤੇ ਤੇ ਅਗਾਂਹ ਦੀ ਜਿਹੜੀ ਨੀਤੀ ਆ ਅਗਾਂਹ ਉਹ ਕਿੱਦਾਂ ਬਣਾਉਣੀ ਆ, ਉਹਦੇ ਵਾਸਤੇ ਮੀਟਿੰਗਾਂ ਚੱਲਦੀਆਂ। ਤਾਂ ਅੱਜ ਵਰਕਿੰਗ ਕਮੇਟੀ ਦੀ ਮੀਟਿੰਗ ਆ। ਤੇ
ਸਰ, ਪਾਰਟੀ 'ਚ ਬਾਗੀ ਸੁਰਾਂ ਵੀ ਉੱਠ ਰਹੀਆਂ ਨੇ ਜੀ, ਪਾਰਟੀ ਪ੍ਰਧਾਨ ਨੂੰ ਬਦਲਣ ਦੀ ਗੱਲਾਂ ਹੋ ਰਹੀਆਂ ਨੇ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਵੱਡੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਪੰਜਾਬ ਦੀ ਰੀਜਨਲ ਪਾਰਟੀ ਆ। ਕਦੇ ਕਦੇ ਜਦੋਂ ਇਲੈਕਸ਼ਨਾਂ ਹੁੰਦੀਆਂ, ਜਿੱਤਾਂ ਹਾਰਾਂ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਵਿੱਚ ਉਤਰਾਅ ਚੜ੍ਹਾਅ ਹੁੰਦੇ ਆ। ਮੈਂ ਸਮਝਦਾ ਕਿ ਸਾਰਿਆਂ ਨੂੰ ਆਪਣੇ ਵਿਚਾਰ ਰੱਖਣ ਦਾ ਹੱਕ ਵਾ। ਕੱਲ੍ਹ ਜੋ ਉਹਨਾਂ ਨੇ ਕੀਤਾ, ਪਰ ਮੈਨੂੰ ਇੱਕ ਚੀਜ਼ ਦਾ ਥੋੜ੍ਹਾ ਜਿਹਾ ਦੁੱਖ ਹੋਇਆ ਵੀ ਕਈ ਸੀਨੀਅਰ ਲੀਡਰ ਉਸ ਵਿੱਚ ਮੀਟਿੰਗ ਵਿੱਚ ਹਾਜ਼ਰ ਹੋਏ ਆ। ਉਹਨਾਂ ਨੂੰ ਪਾਰਟੀ ਦੇ ਸੰਵਿਧਾਨ ਵਿਧਾਨ ਦਾ ਤੇ ਪਤਾ ਹੋਣਾ ਚਾਹੀਦਾ ਕਿ ਪਾਰਟੀ ਦਾ ਲੀਡਰ ਕਿਵੇਂ ਚੁਣਿਆ ਜਾਂਦਾ, ਲੀਡਰ ਦਾ ਅਸਤੀਫਾ ਕਿਵੇਂ ਲਿਆ ਜਾਂਦਾ। ਸੜਕਾਂ 'ਤੇ ਬੈਠ ਕੇ, ਬਾਹਰ ਸ਼ਹਿਰਾਂ 'ਚ ਬੈਠ ਕੇ ਤਾਂ ਅਸਤੀਫਾ ਨਹੀਂ ਲਿਆ ਜਾਣਾ। ਪਾਰਟੀ ਦੇ ਵਿੱਚ ਆ ਕੇ ਸਿਸਟਮ ਬਣਿਆ ਆ, ਉਹ ਸਿਸਟਮ ਅਡਾਪਟ ਕਰਨਾ ਚਾਹੀਦਾ ਉਹਨਾਂ ਨੂੰ।
ਕੋਰ ਕਮੇਟੀ 'ਚ ਕੋਈ ਇਹ ਚਰਚਾ ਹੋਈ ਸੀ? ਤੁਸੀਂ ਕਹਿ ਰਹੇ ਹੋ ਕਿ ਹੁਣ ਉਹ ਬਾਗੀ ਹੋ ਗਏ, ਪਰ ਸਾਡੇ ਕੋਲ ਜਾਣਕਾਰੀ ਹੈ ਕੋਰ ਕਮੇਟੀ 'ਚ ਚਰਚਾ ਹੋਈ ਸੀ ਇਹ।
ਨਹੀਂ, ਮੈਂ ਨਹੀਂ ਕਿਹਾ ਬਾਗੀ। ਦੇਖੋ, ਮੈਂ ਨਹੀਂ ਕਿਹਾ ਬਾਗੀ ਹੋ ਗਏ, ਇਹ ਤੇ ਇਹਨਾਂ ਨੇ ਸਵਾਲ ਕੀਤਾ। ਮੈਂ ਕਹਿੰਦਾ ਸਾਰਿਆਂ ਨੂੰ ਵਿਚਾਰ ਰੱਖਣ ਦਾ ਹੱਕ ਆ, ਪਰ ਪਾਰਟੀ ਦੇ ਵਿੱਚ ਆ ਕੇ ਰੱਖਣ ਦਾ ਹੱਕ ਆ। ਜੇ ਕੋਈ ਮੈਨੂੰ ਵੀ ਮੁਸ਼ਕਲ ਆ ਜਾਂ ਮੇਰੇ ਕੋਲ ਵਿਚਾਰ ਮਨ 'ਚ ਗੱਲ ਆ, ਤੇ ਮੈਨੂੰ ਵੀ ਗੱਲ ਉਹ ਕਰਨੀ ਚਾਹੀਦੀ ਆ, ਪਾਰਟੀ ਦੇ ਵਿੱਚ ਬਹਿ ਕੇ ਕਰਨੀ ਚਾਹੀਦੀ ਆ।
ਸੰਧੂ ਸਾਹਿਬ, ਕੋਰ ਕਮੇਟੀ 'ਚ ਇਹ ਚਰਚਾ ਹੋਈ ਸੀ ਜਿਹੜੀ ਹੁਣ ਉਹ ਓਪਨਲੀ ਗੱਲ ਕਰ ਰਹੇ ਨੇ?
ਦੇਖੋ, ਕੋਰ ਕਮੇਟੀ ਦੇ ਵਿੱਚ ਤਾਂ ਵਿਚਾਰਾਂ ਹੀ ਹੋਈਆਂ ਸੀ ਇਲੈਕਸ਼ਨ ਦੇ ਸੰਬੰਧ ਦੇ ਵਿੱਚ ਕਿ ਆਪਾਂ ਇਲੈਕਸ਼ਨ ਜਿਹੜੀ ਆ 9 ਹਲਕਿਆਂ ਤੋਂ ਸਾਡੀ ਜ਼ਮਾਨਤਾਂ ਜ਼ਬਤ ਹੋਈਆਂ, ਜੇ ਆਪਾਂ ਚੰਗਾ ਰਿਜ਼ਲਟ ਨਹੀਂ ਦੇ ਸਕੇ, ਇਸ ਕਰਕੇ ਉਹਦੇ ਬਾਰੇ ਵਿਚਾਰਾਂ ਹੋਈਆਂ ਸੀ ਕੋਰ ਕਮੇਟੀ ਵਿੱਚ। ਤੇ ਹੁਣ ਸਾਰਾ ਮੰਥਨ ਚੱਲ ਰਿਹਾ, ਸਾਰੀਆਂ ਮੀਟਿੰਗਾਂ ਹਾਲੇ ਹੋਰ ਹੋਣਗੀਆਂ ਸਾਰੀਆਂ।
ਲੇਕਿਨ ਜੋ ਜੋ ਹੋਇਆ ਸਰ ਕੱਲ, ਉਹਦੇ ਨਾਲ ਤੁਸੀਂ ਵੇਖਦੇ ਹੋ ਕਿ ਪਾਰਟੀ ਨੂੰ ਨੁਕਸਾਨ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ?
ਦੇਖੋ, ਇਹ ਤਾਂ ਚੱਲਦਾ ਰਹਿੰਦਾ। ਤੁਸੀਂ ਦੇਖਿਆ ਪਿਛਲੀ ਪਾਰਲੀਮੈਂਟ ਵੇਲੇ ਲੋਕ ਸਵੇਰ ਨੂੰ ਹੋਰ ਪਾਰਟੀ ਵਿੱਚ ਸੀਗੇ, ਦੁਪਹਿਰ ਨੂੰ ਹੋਰ ਵਿੱਚ ਚਲੇ ਗਏ, ਦੂਜੇ ਦਿਨ ਹੋਰ ਵਿੱਚ ਚਲੇ ਗਏ। ਇਹ ਪਾਰਟੀਆਂ ਦੇ ਵਿੱਚ ਸਿਸਟਮ ਇੱਕ ਤਾਂ ਚੱਲ ਪਿਆ ਇਹੋ ਜਿਹਾ। ਸੋ ਮੈਂ ਸਮਝਦਾ ਕਿ ਹਰ ਇੱਕ ਬੰਦਾ ਚਾਹੁੰਦਾ ਵੀ ਮੈਨੂੰ ਕੁਛ ਆਹ ਜਲਦੀ ਹਾਸਲ ਹੋ ਜਾਵੇ। ਕੋਈ ਪ੍ਰਧਾਨਗੀ ਦੀ ਚੱਕਰ ਦੇ ਵਿੱਚ ਫਿਰਦੇ ਆ, ਕੋਈ ਦੂਜੇ ਪਾਸਿਓਂ ਗੱਫਾ ਮਿਲ ਜਾਵੇ, ਉਧਰ ਨੂੰ ਤੁਰੇ ਹੋਏ ਆ। ਉਹਨਾਂ ਦੇ ਆਪਣੇ ਉਹ ਆਜ਼ਾਦ ਵਾ, ਇੰਡੀਪੈਂਡੈਂਟ ਵਾ, ਕੁਛ ਵੀ ਕਰ ਸਕਦੇ। ਪਰ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਵਾ, ਇਹ ਲੰਬਾ ਇਤਿਹਾਸ ਵਾ, ਉਤਰਾਅ ਚੜ੍ਹਾਅ ਆਉਂਦੇ ਰਹੇ ਆ। ਔਰ ਤੁਹਾਨੂੰ ਯਾਦ ਹੋਣਾ ਕਿ ਪ੍ਰਕਾਸ਼ ਸਿੰਘ ਬਾਦਲ 80 ਤੋਂ ਬਾਅਦ 97 ਦੇ ਵਿੱਚ ਦੁਬਾਰਾ ਫਿਰ ਪਾਵਰ ਵਿੱਚ ਆਏ ਸੀ। 17 ਸਾਲ ਉਹ ਬਾਹਰ ਰਹੇ ਆ। ਸੋ ਮੈਂ 80 ਦਾ ਪਾਰਟੀ ਦੇ ਵਿੱਚ ਆ, ਮੈਂ ਉਹਨਾਂ ਦੇ ਨਾਲ ਲੰਬਾ ਸਮਾਂ ਕੰਮ ਕੀਤਾ। ਬਹੁਤ ਸਾਰੇ ਲੀਡਰ ਆਏ ਆ, ਬਹੁਤ ਸਾਰੇ ਚਲੇ ਗਏ। ਇਹ ਗੱਲਾਂ ਚੱਲਦੀਆਂ ਰਹਿੰਦੀਆਂ ਹੁੰਦੀਆਂ। ਸੋ ਇਸ ਕਰਕੇ ਕੋਈ ਇਦਾਂ ਦੀ ਗੱਲ ਨਹੀਂ। ਕਈ ਜਾਂਦੇ ਆ, ਕਈ ਆਉਂਦੇ ਆ, ਕਦੇ ਪਰਿਵਾਰ ਇਦਾਂ ਹੀ ਚੱਲਦੇ ਚੱਲਦੇ ਰਹਿੰਦੇ ਆ। ਸੋ ਪਰ ਮੈਂ ਇੱਕੋ ਬੇਨਤੀ ਕਰਨੀ ਚਾਹੁੰਦਾ ਕਿ ਕਿਸੇ ਵੀ ਜਿਹੜਾ ਸਾਡੇ ਪਾਰਟੀ ਦਾ ਲੀਡਰ ਹੈ, ਜਿਹਨੇ ਪਾਰਟੀ ਦੇ ਵਿੱਚ ਕੰਮ ਕੀਤਾ ਜਾਂ ਪਾਰਟੀ ਨੇ ਉਹਨੂੰ ਮਾਨ ਸਨਮਾਨ ਦਿੱਤਾ, ਉਹਨੂੰ ਕੋਈ ਵੀ ਜਿਹੜੀ ਉਹਨੂੰ ਗੱਲ ਕਰਨੀ ਆ, ਉਹ ਪਾਰਟੀ ਤੇ ਆ ਕੇ ਮੀਟਿੰਗ ਦੇ ਵਿੱਚ ਪਲੇਟਫਾਰਮ ਤੇ ਕਰੇ, ਨਾ ਕਿ ਬਾਹਰ ਜਾ ਕੇ ਪਾਰਟੀ ਨੂੰ ਬਦਨਾਮ ਕਰੇ।
ਠੀਕ ਹੈ।
ਧੰਨਵਾਦ।
ਵਰਕਿੰਗ ਕਮੇਟੀ ਪਾਰਟੀ ਦੀ ਸਭ ਤੋਂ ਪਾਵਰਫੁਲ ਤੇ ਸਭ ਤੋਂ ਸ਼ਕਤੀਸ਼ਾਲੀ ਕਮੇਟੀ ਹੈ ਔਰ ਜਿਹੜੀਆਂ ਰੀਸੈਂਟਲੀ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ, ਉਹਦੇ ਰਿਜ਼ਲਟ ਤੋਂ ਬਾਅਦ ਜਿਹੜੀ ਪਾਰਟੀ ਦੀ ਪਰਫਾਰਮੈਂਸ ਦੇ ਉੱਤੇ ਸਮੀਖਿਆ ਕਰਨ ਵਾਸਤੇ ਸਾਰੇ ਜਿਹੜੀਆਂ ਬਾਡੀਜ਼ ਹੈ ਪਾਰਟੀ ਦੀਆਂ, ਉਹਨਾਂ ਦੀ ਜਿਹੜੀ ਲਗਾਤਾਰ ਮੀਟਿੰਗਾਂ ਹੋਈ। ਪਹਿਲਾਂ ਕੋਰ ਕਮੇਟੀ ਹੋਈ ਹੈ, ਫਿਰ ਜ਼ਿਲ੍ਹਾ ਜਥੇਦਾਰ ਸਾਹਿਬਾਨ ਦੀ ਹੋਈ ਹੈ, ਉਸ ਤੋਂ ਬਾਅਦ ਸਾਰੇ ਹਲਕਾ ਇੰਚਾਰਜ ਸਾਹਿਬਾਨ ਦੀ ਹੋਈ ਹੈ, ਅੱਜ ਵਰਕਿੰਗ ਮੀਟਿੰਗ। ਇਸ ਕਰਕੇ ਸਾਰੀ ਗਰਾਊਂਡ ਲੈਵਲ ਤੇ ਅਸੀਂ ਸਾਰੀ ਫੀਡਬੈਕ ਵੀ ਲੈ ਰਹੇ ਹਾਂ, ਸੁਜੈਸ਼ਨਸ ਵੀ ਲੈ ਰਹੇ ਹਾਂ ਕਿ ਕਿੱਥੇ ਕਿੱਥੇ ਕਮੀ ਰਹੀ, ਉਹਨੂੰ ਕਿਸ ਤਰ੍ਹਾਂ ਠੀਕ ਕੀਤਾ ਜਾ ਸਕਦਾ ਹੈ, ਪਾਰਟੀ ਆਰਗੇਨਾਈਜੇਸ਼ਨ ਨੂੰ ਅੱਗੋਂ ਕਿਵੇਂ ਸਟਰੈਂਥਨ ਕੀਤਾ ਜਾ ਸਕਦਾ ਹੈ। ਇਸ ਕਰਕੇ ਪਹਿਲੀਆਂ ਮੀਟਿੰਗਾਂ ਵੀ ਬਹੁਤ ਅੱਛੀਆਂ ਰਹੀਆਂ ਔਰ ਹੁਣ ਵੀ ਜਿਹੜੀ ਮੀਟਿੰਗ ਹੈ, ਉਹ ਮੈਂ ਆਸ ਕਰਦਾ ਕਿ ਬੜੇ ਚੰਗੇ ਸੁਝਾਅ ਜਿਹੜੇ ਆ, ਕਿਉਂਕਿ ਜਿਹੜੇ ਮੈਂਬਰ ਹੈ ਸਾਰੀ ਵਰਕਿੰਗ ਕਮੇਟੀ ਦੇ, ਬੜੇ ਤਜਰਬੇਕਾਰ ਤੇ ਬੜੇ ਪੁਰਾਣੇ ਪਾਰਟੀ ਦੇ ਟਕਸਾਲੀ ਆਗੂ ਨੇ। ਇਸ ਕਰਕੇ ਮੈਂ ਆਸ ਕਰਦਾ ਕਿ ਅੱਜ ਵੀ ਬੜੇ ਅੱਛੇ ਸੁਜੈਸ਼ਨ ਜਿਹੜੇ ਆ, ਉਹ ਪਾਰਟੀ ਦੀ ਬਿਹਤਰੀ ਵਾਸਤੇ ਜਿਹੜੇ ਆ, ਉਹ ਸਾਹਮਣੇ ਆਉਣਗੇ। ਇਸ ਕਰਕੇ ਸਾਰੀਆਂ ਗੱਲਾਂ, ਜੋ ਮੌਜੂਦਾ ਹਾਲਾਤ ਹੈ, ਜੋ ਦੇਸ਼ ਦੇ ਵਿੱਚ ਹਾਲਾਤ ਹੈ, ਉਹ ਸਾਰੇ ਅੱਜ ਦੀ ਇਸ ਮੀਟਿੰਗ ਦੇ ਵਿੱਚ ਡਿਸਕਸ ਹੋਣਗੇ।
ਸਰ, ਪਾਰਟੀ ਖਿਲਾਫ ਜਿਹੜੇ ਬੋਲ ਰਹੇ ਹੈ, ਉਹਨਾਂ ਨੇਤਾਵਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਉਹਨਾਂ ਦੇ ਖਿਲਾਫ ਕੋਈ ਐਕਸ਼ਨ?
ਕੀ ਲੱਗਦਾ ਕਿ ਨੁਕਸਾਨ ਹੈ ਹੋ ਰਿਹਾ ਪਾਰਟੀ ਨੂੰ?
ਦੇਖੋ, ਗੱਲ ਇਹ ਹੈ ਕਿ ਸਾਰੀ ਪਾਰਟੀ ਤਾਂ ਇੱਥੇ ਬੈਠੀ ਸੀ, ਕੱਲ ਵੀ ਬੈਠੀ ਸੀ, ਅੱਜ ਵੀ ਤੁਹਾਡੇ ਸਾਹਮਣੇ ਬੈਠੇਗੀ। ਜਦੋਂ ਪਾਰਟੀ ਦਾ ਅਫੀਸ਼ੀਅਲ ਚੈਨਲ ਖੁੱਲ੍ਹਾ ਆ ਆਪਣੇ ਵਿਚਾਰ ਰੱਖਣ ਵਾਸਤੇ, ਤੇ ਫਿਰ ਸਾਰਿਆਂ ਦੀ ਕੋਸ਼ਿਸ਼ ਇਹ ਹੋਣੀ ਚਾਹੀਦੀ ਕਿ ਪਾਰਟੀ ਫੋਰਮ ਦੇ ਉੱਤੇ ਕੋਈ ਵੀ ਆਪਣਾ ਵਿਚਾਰ ਰੱਖੇ ਤੇ ਉਹ ਜ਼ਿਆਦਾ welcome ਹੋਵੇ।
ਪਾਰਟੀ ਸਾਰੀ ਇਕਜੁੱਟ ਹੈ, ਤੁਸੀਂ ਕੱਲ ਵੀ ਦੇਖ ਲਿਆ ਹਾਜ਼ਰੀ, ਅੱਜ ਵੀ ਤੁਸੀਂ ਦੇਖ ਲੈਣੀ ਹੈ। ਤੇ ਜੇ ਸਾਰੇ ਮੈਂਬਰ ਇੱਕ ਦਿਨ ਤੇ ਇੱਕ ਦੋ ਬੰਦਿਆਂ ਦਾ ਵੱਖਰੇ ਹੋਣ ਨਾਲ ਕੋਈ ਬਗਾਵਤ ਜਾਂ ਦੂਜੀ ਨਹੀਂ ਹੁੰਦੀ ਕੋਈ। ਕੱਲ ਵੀ ਮੈਂ ਕਿਹਾ ਸੀ ਕਿ ਠੀਕ ਹੈ, ਕਿਸੇ ਦਾ ਵੱਖਰਾ ਡਿਫਰੈਂਸ ਆਫ ਓਪੀਨੀਅਨ ਹੋ ਸਕਦਾ। ਉਹ ਅੱਜ ਕੋਰ ਕਮੇਟੀ ਬੈਠੀ ਹੈ, ਜੇ ਕੋਈ ਜ਼ਰੂਰੀ ਹੋਈ ਕੋਈ ਗੱਲ ਤਾਂ ਆਪੇ ਵਿਚਾਰ ਕਰ ਲਈ।
ਸਰ, ਜਿਨ੍ਹਾਂ ਜਿਹੜੇ
ਕੋਰ ਕਮੇਟੀ ਦੇ ਮੈਂਬਰ ਵੀ ਨੇ ਉਸ 'ਚ ਜੀ, ਉਸ 'ਚ ਸਰਪ੍ਰਸਤ ਵੀ ਨੇ ਸ਼੍ਰੋਮਣੀ ਅਕਾਲੀ ਦਲ ਦੇ।
ਬਹੁਤ ਥੋੜੇ ਨੇ ਉਹਦੇ ਚ, ਮੈਂ ਕਿਹਾ ਨਾ ਗਿਣਤੀ ਬੜੀ ਵੱਡੀ ਹੈ, 100 ਤੋਂ ਵੱਧ ਟੋਟਲ ਮੈਂਬਰ ਨੇ, ਤੇ ਉੱਥੇ ਜਿਹੜੇ ਹਾਜ਼ਰ ਸੀ ਉਹ ਗਿਣਤੀ ਦੇ ਹੈ। ਇਸ ਕਰਕੇ ਜਦੋਂ ਸਾਰੀ ਪਾਰਟੀ ਇਕਜੁੱਟ ਹੋਵੇ ਤੇ ਉਹਦੀ ਅਹਿਮੀਅਤ ਹੁੰਦੀ ਹੈ। ਇੱਕ ਦੋ ਜਿਹੜੇ ਡੈਮੋਕ੍ਰੇਸੀ ਦੇ ਵਿੱਚ ਮਾੜੀਆਂ ਮੋਟੀਆਂ ਸੁਰਾਂ ਜਿਹੜੀਆਂ ਵੱਖਰੀਆਂ ਚੱਲਦੀਆਂ ਰਹਿੰਦੀਆਂ, ਵੱਖਰਾ ਕਿਸੇ ਦਾ ਵਿਚਾਰ ਹੁੰਦਾ, ਕੋਈ ਗੱਲ ਨਹੀਂ।
ਆਪਰੇਸ਼ਨ ਲੋਟਸ ਇਸ ਨੂੰ ਦੇਖਿਆ ਜਾ ਸਕਦਾ ਸਰ, ਆਪਰੇਸ਼ਨ ਲੋਟਸ?
ਕੀ ਲੱਗਦਾ ਕਿ ਜੇਕਰ
ਦੇਖੋ, ਕੱਲ ਦਾ ਜਿਹੜਾ ਸਾਡਾ ਰੈਜ਼ੋਲੂਸ਼ਨ ਹੈ ਬੜਾ ਸਪਸ਼ਟ ਹੈ। ਇਸ ਕਰਕੇ ਕਿਹੜੀਆਂ ਸ਼ਕਤੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰ ਰਹੀਆਂ, ਕਿਹੜੀਆਂ ਕੇਂਦਰ ਦੀ ਸਰਕਾਰ, ਸੂਬੇ ਦੀ ਸਰਕਾਰ ਕਿਵੇਂ ਪਾਰਟੀ ਨੂੰ ਲੀਡਰਲੈਸ ਕਰਨ ਦੇ ਵਿੱਚ ਲੱਗੀਆਂ ਹੋਈਆਂ, ਉਹ ਸਾਰਾ ਕੁਝ ਰੈਜ਼ੋਲੂਸ਼ਨ ਚ ਕੱਲ ਪਾਰਟੀ ਨੇ ਕਹਿਤਾ।
ਇਸ ਪਾਰਟੀ ਨੇ ਮੇਰੇ ਅਗੇਂਸਟ BJP ਨੇ ਕੋਈ ਐਕਸ਼ਨ ਲੈਣਾ ਲਵੇ, ਫਿਰ ਮੈਂ ਤੁਹਾਨੂੰ ਸਾਰਾ ਡਿਟੇਲ ਦੱਸ ਦਿਆਂ।
ਸਰ, ਸਾਹਮਣੇ ਦੇਖੋ ਸਰ, ਇੱਧਰ ਦੇਖੋ ਸਾਹਮਣੇ।
ਹਾਲੇ ਪਾਰਟੀ ਦੇ ਪ੍ਰਧਾਨ ਕੋਲ ਪੁੱਛੇ ਬਗੈਰ ਮੈਂ ਕੋਈ ਹੋਰ ਅਗਲੀ ਗੱਲ ਨਹੀਂ ਕਰਨੀ, ਪਰ ਇਹ ਗੱਲ ਪੱਕੀ ਹੈਗੀ, ਜੇ ਉਹਨਾਂ ਨੂੰ ਸ਼ੱਕ ਹੈਗਾ ਵੀ ਮੈਂ ਝੂਠਾ ਐਲੀਗੇਸ਼ਨ ਲਗਾ ਰਿਹਾ, ਉਹ ਮੇਰੇ ਨਾਲ ਤੁਹਾਡੇ ਕਿਸੇ ਟੀਵੀ ਚੈਨਲ ਤੇ ਬਹਿ ਜਾਣ, ਉਹ ਮੇਰੇ ਸਾਹਮਣੇ ਬੈਠ ਜਾਣ, ਮੈਂ ਸਾਰਿਆਂ ਦੇ ਕੱਪੜੇ ਲੀਰੋ ਲੀਰ ਕਰਕੇ ਰੱਖ ਦਿਆਂਗਾ, ਸਾਬਤ ਕਰ ਦਿਆਂਗਾ ਆਪਰੇਸ਼ਨ ਲੋਟਸ ਹੈਗਾ ਇਹ।
ਸਰ, ਸਾਹਮਣੇ ਦੇਖੋ ਜੀ। ਮਾਈਕ ਥੱਲੇ ਕਰੋ ਸਰ, ਸਾਹਮਣੇ ਦੇਖੋ।
ਇਹ ਨੌਬਤ ਹੀ ਕਿਉਂ ਆਈ ਜੀ? ਕੋਰ ਕਮੇਟੀ ਦੇ ਵਿੱਚ ਵੀ ਇਹ ਚਰਚਾ ਹੋਈ ਸੀ, ਜਿਹੜੇ ਹੁਣ ਬਾਗੀ ਹੋ ਗਏ ਜਾਂ ਜਿਹੜੀਆਂ ਗੱਲਾਂ ਹੋ
ਦੇਖੋ, ਤੁਸੀਂ ਸਮਝਦੇ ਨਹੀਂ। ਦੇਖੋ, ਜਿਹੜੀ BJP ਹੈਗੀ, ਉਹ ਸਾਰੀਆਂ ਜਿਹੜੀਆਂ ਸਟੇਟਸ ਪਾਰਟੀਆਂ, ਰੀਜਨਲ ਪਾਰਟੀਆਂ ਹੈਗੀਆਂ, ਉਹਨਾਂ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ, ਖਤਮ ਕਰਨਾ ਚਾਹੁੰਦੀਆਂ।
ਸਰ, ਸਾਹਮਣੇ ਦੇਖੋ ਸਰ। ਥੱਲੇ ਕਰੋ ਭਾਜੀ।
ਅਸੀਂ ਨਹੀਂ ਖਤਮ ਹੋਣ ਦੇਣਾ ਚਾਹੁੰਦੇ।
ਇਹ ਸਮਝਦਾ।
ਅਸੀਂ ਉਹਨਾਂ ਦੇ ਜਿਹੜਾ ਆਪਰੇਸ਼ਨ ਲੋਟਸ ਹੈ, ਉਹਦੇ 'ਚ ਅਸੀਂ ਨਿਕਲਾਂਗੇ, ਬਹੁਤ ਸੁਰਖਰੂ ਹੋ ਕੇ ਨਿਕਲਾਂਗੇ।
ਲੇਕਿਨ ਸਰਦਾਰ ਸਾਹਿਬ, ਜਿਹੜੇ ਲੀਡਰ ਇਕੱਠੇ ਹੋਏ ਨੇ, ਅਕਾਲੀ ਦਲ ਦੇ ਲੀਡਰ ਨੇ, ਔਰ ਕਹਿੰਦੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਹੋਣਾ ਚਾਹੀਦਾ ਹੈ।
ਇਹ ਨਾ ਥੋੜਾ ਡਾਊਨ ਕਰ ਲਓ।
ਉਹਨਾਂ ਨੂੰ ਮੈਂ ਕਹਿ ਰਿਹਾ ਜੀ, ਉਹ ਅਕਾਲੀ ਦਲ ਦੇ ਲੀਡਰ ਹੈਗੇ ਔਰ ਉਹਨਾਂ ਚੋਂ ਬੜੇ 90% ਜੰਮਣ ਦੇ ਲੀਡਰ ਹੈਗੇ, ਪਰ ਉਹਨਾਂ ਦਾ ਜਿਹੜਾ ਇਹ ਤਰੀਕਾ ਹੈਗਾ, ਇਹ ਗਲਤ ਤਰੀਕਾ ਹੈ।
ਹਾਰ ਦਾ ਮੁੱਖ ਕਾਰਨ ਕਹਿੰਦੇ ਉਹੀ ਨੇ, 2017 ਦੀ ਗੱਲ।
ਉਹਨਾਂ ਨੂੰ ਪਾਰਟੀ ਫੋਰਮ ਦੇ ਵਿੱਚ ਆ ਕੇ ਆਪਣੀ ਗੱਲ ਰੱਖਣੀ ਚਾਹੀਦੀ ਹੈ ਔਰ ਗੱਲ ਕਰਨੀ ਚਾਹੀਦੀ ਹੈ। ਹਿੰਮਤ ਹੈ ਤਾਂ ਗੱਲ ਕਰਨ। ਤੁਸੀਂ ਆਪਣੇ ਕੋਈ 5-10 ਬੰਦੇ ਇਕੱਠੇ ਹੋ ਕੇ ਆਪਣੇ ਨਾਲ ਆਪਣੇ ਲੋਟੇ ਲੈ ਕੇ ਕਹੋ ਜੀ ਅੱਛਾ ਜੀ ਅਸੀਂ ਅਸਤੀਫਾ ਮੰਗਦੇ ਹਾਂ, ਕਰੋ, ਕੀ ਹੈਗਾ?
ਕਾਰਵਾਈ ਦੀ ਸਿਫਾਰਿਸ਼ ਕਰੋਗੇ ਸਰ?
ਤੁਸੀਂ ਆਓ ਨਾ।
ਕਾਰਵਾਈ
ਲੇਕਿਨ ਪਾਰਟੀ ਉਹ ਕਹਿੰਦੇ,
ਕਾਰਵਾਈ ਕਰਨਾ ਨਾ ਕਰਨਾ ਪ੍ਰਧਾਨ ਦਾ ਕੰਮ ਹੈ।
ਹੋਣੀ ਚਾਹੀਦੀ ਹੋਈ ਤੁਹਾਡਾ
ਮੈਂ
ਲੇਕਿਨ ਉਹ ਕਹਿੰਦੇ ਪਾਰਟੀ,
ਸੁਝਾਅ।
ਕਹਿੰਦਾ ਜੀ ਹਾਲੇ ਅਸੀਂ ਕੋਈ ਕਾਹਲੀ ਚ ਨਹੀਂ ਹਾਂ।
ਮਤਾ ਪਾਉਂਗੇ?
ਜਨਾਬ, ਉਹ ਕਹਿੰਦੇ ਪਾਰਟੀ,
ਅਸੀਂ ਉਹਨਾਂ ਕੋਲ ਕੋਈ ਡਰੇ ਹੋਏ ਨਹੀਂ ਆ ਕਿ ਫਟਾਫਟ ਉਹਨਾਂ ਨੂੰ ਕੱਢ ਦਈਏ, ਰੱਖ ਦਈਏ, ਕੋਈ ਆਪਰੇਸ਼ਨ ਕਰੀਏ। ਸਾਨੂੰ ਕੋਈ ਕਾਹਲੀ ਨਹੀਂ।
ਲੇਕਿਨ ਉਹ ਕਹਿੰਦੇ ਪਾਰਟੀ ਫੋਰਮ 'ਚ ਕਈ ਵਾਰ ਗੱਲਬਾਤ ਕੀਤੀ, ਕੋਈ ਸੁਣਨ ਵਾਲਾ ਹੀ ਨਹੀਂ ਹੈ।
ਮੈਂ ਵੀ ਤਾਂ ਉਸ ਫੋਰਮ 'ਚ ਬੈਠਾ ਹੋਇਆ ਸਾਂ, ਮੇਰੇ ਸਾਹਮਣੇ ਤਾਂ ਕਦੇ ਨਹੀਂ ਕੀਤੀ।
ਸਰ, ਇੱਧਰ ਦੇਖੋ ਸਰ, ਸਾਹਮਣੇ।
ਮੈਂ ਜਦ ਉਹਦੇ ਬੈਠਾ ਹੋਇਆ ਹਰ ਮੀਟਿੰਗ ਵਿੱਚ, ਤੇ ਮੇਰੇ ਸਾਹਮਣੇ ਤਾਂ ਕਦੇ ਨਹੀਂ ਉਹਨਾਂ ਗੱਲ ਕੀਤੀ। ਜਿਹਨੇ ਕੀਤੀ ਉਹ ਮੈਨੂੰ ਦੱਸੋ, ਮੈਂ ਪੁੱਛਾਂ, ਦੱਸ ਕਿੱਥੇ ਕੀਤੀ ਹੈ? ਮੈਂ ਤਾਂ ਉਹਨਾਂ ਨੂੰ ਇਹ ਵੀ ਰਾਏ ਦਿੱਤੀ ਸੀ, ਤੁਸੀਂ ਅਗਰ ਨਹੀਂ ਕੀਤੀ ਤਾਂ ਤੁਸੀਂ ਇੰਡੀਵਿਜੂਅਲੀ ਜਾ ਕੇ ਪ੍ਰਧਾਨ ਸਾਹਿਬ ਨੂੰ ਮਿਲੋ।
ਆਪਣੀ ਗੱਲ ਰੱਖੋ। ਉਸ ਤੋਂ ਬਾਅਦ ਪ੍ਰਧਾਨ ਸਾਹਿਬ ਨਹੀਂ ਕਹਿੰਦੇ, ਪੰਜ ਪੰਜ ਬੰਦੇ ਜਾ ਕੇ ਗੱਲ ਰੱਖੋ। ਉਹਨਾਂ ਕੋਲ ਤੁਸੀਂ ਕਿਹੜਾ ਕੰਮ ਕੀਤਾ ਦੋਵਾਂ ਚੋਂ? ਇੱਕ ਦੱਸਣ ਕਿਹੜਾ ਕੰਮ ਕੀਤਾ ਹੈ।
ਸਰਨਾ ਸਾਹਿਬ, ਇੱਕ ਜਿਹੜਾ 1 ਜੁਲਾਈ ਨੂੰ ਇਹ ਸ਼੍ਰੀ ਅਕਾਲ ਤਖਤ ਸਾਹਿਬ ਜਾ ਰਹੇ ਨੇ, ਜਿਹੜੀ ਖੀਮਾ ਯਾਚਨਾ ਇਹਦੀ ਗੱਲ ਕਰ ਰਹੇ ਨੇ, ਕੀ ਹੈਗੀ ਹੈ, ਕੀ ਲੱਗਦਾ ਕੋਈ ਖੁਲਾਸਾ ਕਰ?
ਉਹਨਾਂ ਕੋ ਜੀ ਮੈਂ ਕਹਿ ਰਿਹਾ ਜੀ, 9 ਸਾਲ ਇਹ ਖਿਮਾ ਯਾਚਨਾ ਮੰਗਣ ਕਿਉਂ ਨਹੀਂ ਅਕਾਲ ਤਖਤ ਤੇ ਗਏ? ਅੱਜ ਕਿਉਂ ਜਾ ਰਹੇ ਨੇ? ਮੈਨੂੰ ਇਸ ਗੱਲ ਦਾ ਜਵਾਬ ਦੇਣ। ਜਦ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਮੁੱਚੀ ਲੀਡਰਸ਼ਿਪ ਅਕਾਲ ਤਖਤ ਤੇ ਜਾ ਕੇ ਮਾਫੀ ਵੀ ਮੰਗ ਆਏ, ਸਜ਼ਾ ਵੀ ਲਵਾਏ ਨੇ, ਕੋਈ ਕਮੀ ਰਹਿ ਗਈ ਹੈ ਉਸ ਵਕਤ ਦੇ ਜਥੇਦਾਰ ਕੋਲੋਂ ਕਿਸੇ ਚੀਜ਼ ਦੀ? ਅਸੀਂ ਪਾਰਟੀ ਦੇ ਤੌਰ ਤੇ ਸਾਰੇ ਜਾਵਾਂਗੇ, ਉਹਦੇ 'ਚ ਕੀ ਹੈ?
ਕਿਆ ਕਿਸੇ ਦੇ ਇਸ਼ਾਰੇ ਤੇ ਆ ਧੜਾ ਖੜਾ ਹੋਇਆ, ਸਰਨਾ ਸਾਹਿਬ?
ਸਾਨੂੰ ਅਕਾਲ ਤਖਤ ਤੇ ਜਾਣ ਦਾ ਕੋਈ ਨਹੀਂ, ਪਰ ਇਹ ਪਾਰਟੀ ਕਿਸੇ ਦੇ ਕਮਰੇ 'ਚ, ਕਿਸੇ ਦੇ ਘਰ 'ਚ ਨਹੀਂ ਬਣੀ, ਅਕਾਲ ਤਖਤ ਸਾਹਿਬ ਤੇ ਬਣੀ ਹੈ। ਇਸ ਨੂੰ ਕੋਈ ਵੀ ਬੰਦਾ, ਇਸ ਪਾਰਟੀ ਨੂੰ ਤੋੜਨ ਦੀਆਂ ਬੜੀਆਂ ਸਾਜ਼ਿਸ਼ਾਂ ਹੋਈਆਂ ਹਨ, ਸਾਰੀਆਂ ਫੇਲ ਹੋਈਆਂ, ਇਹ ਵੀ ਫੇਲ ਹੋਈ।